ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਦਰਸ਼ਕਾਂ ਲਈ ਮੈਂ ਰਾਜਵਿੰਦਰ ਕੌਰ ਅੱਜ ਦਾ ਇਤਿਹਾਸ ਲੈ ਕੇ ਹਾਜ਼ਰ ਹਾਂ। ਗੱਲ ਕਰ ਰਹੇ ਹਾਂ ਸਨ 1915 ਸਾਬਰਮਤੀ ਆਸ਼ਰਮ ਦੀ ਸਥਾਪਨਾ ਦੇ ਬਾਰੇ। ਮਹਾਤਮਾ ਗਾਂਧੀ ਨੇ 1915 ਦੇ ਵਿੱਚ ਦੱਖਣੀ ਅਫਰੀਕਾ ਤੋਂ ਉਹ ਭਾਰਤ ਪਰਤੇ ਸਨ। ਵਾਪਿਸ ਆਉਣ ਤੋਂ ਬਾਅਦ ਗਾਂਧੀ ਜੀ ਨੇ ਆਪਣੇ ਪਰਿਵਾਰ ਨਾਲ ਰਹਿਣਾ ਚਾਹਿਆ। ਇਸ ਦੇ ਲਈ ਉਸਨੇ ਅਹਿਮਦਾਬਾਦ ਦੇ ਕੋਚਰਾਬ ਵਿੱਚ ਆਪਣੇ ਇੱਕ ਦੋਸਤ ਦੇ ਬੰਗਲੇ ਨੂੰ ਆਸ਼ਰਮ ਵਿੱਚ ਬਦਲ ਦਿੱਤਾ ਸੀ। ਗਾਂਧੀ ਜੀ ਨੇ 25 ਮਈ ਸਨ 1915 ਨੂੰ ਇਸ ਆਸ਼ਰਮ ਦੀ ਸਥਾਪਨਾ ਕੀਤੀ ਤੇ ਇਸ ਦਾ ਨਾਂ ਸੱਤਿਆਗ੍ਰਹਿ ਆਸ਼ਰਮ ਰੱਖਿਆ ਗਿਆ। ਸਿਰਫ 2 ਸਾਲ ਬਾਅਦ ਜੁਲਾਈ 1917 ਵਿੱਚ ਸਾਬਰਮਤੀ ਨਦੀ ਦੇ ਕੰਢੇ ਇਸ ਆਸ਼ਰਮ ਦੀ ਸਥਾਪਨਾ ਕੀਤੀ ਗਈ। ਸਾਬਰਮਤੀ ਨਦੀ ਦੇ ਕੰਢੇ ਸਥਿਤ ਹੋਣ ਕਾਰਨ ਇਸ ਆਸ਼ਰਮ ਦਾ ਨਾਂ ਸਾਬਰਮਤੀ ਆਸ਼ਰਮ ਪਿਆ। ਸਾਲ 1930 ਵਿੱਚ ਗਾਂਧੀ ਜੀ ਨੇ ਸਾਬਰਮਤੀ ਆਸ਼ਰਮ ਤੋਂ ਹੀ ਡਾਂਡੀ ਮਾਰਚ ਸ਼ੁਰੂ ਕੀਤਾ ਸੀ। ਸਾਲ 2008 ਦੇ ਵਿੱਚ ਨਾਸਾ ਦਾ ਫਿਨਿਕਸ ਲੈਂਡਰ ਮੰਗਲ ਗ੍ਰਹਿ ਤੇ ਉਤਰਿਆ। ਮੰਗਲ ਗ੍ਰਹਿ ਤੇ ਪਾਣੀ ਤੇ ਜੀਵਨ ਦੀ ਸੰਭਾਵਨਾ ਦਾ ਪਤਾ ਲਗਾਉਣ ਦੇ ਉਦੇਸ਼ ਨਾਲ ਨਾਸਾ ਦੁਆਰਾ ਭੇਜਿਆ ਗਿਆ ਫਿਨਿਕਸ ਮਾਰਸ ਲੈਂਡਰ ਅੱਜ ਦੇ ਦਿਨ ਮੰਗਲ ਦੀ ਸਤ੍ਹਾ ਤੇ ਉਤਰਿਆ। ਇਹ 4 ਅਗਸਤ 2007 ਨੂੰ ਲਾਂਚ ਕੀਤਾ ਗਿਆ ਸੀ। ਇਸ ਸੂਰਜੀ ਊਰਜਾ ਨਾਲ ਚੱਲਣ ਵਾਲੇ ਲੈਂਡਰ ਨੇ ਆਪਣਾ 3 ਮਹੀਨੇ ਦਾ ਮਿਸ਼ਨ ਪੂਰਾ ਕਰ ਲਿਆ ਸੀ। ਇਸ ਤੋਂ ਬਾਅਦ ਸੂਰਜ ਦੀ ਰੌਸ਼ਨੀ ਮੰਗਲ ਗ੍ਰਹਿ ਤੱਕ ਨਹੀਂ ਪਹੁੰਚ ਸਕੀ ਤੇ ਲੈਂਡਰ ਨੇ ਕੰਮ ਕਰਨਾ ਬੰਦ ਕਰ ਦਿੱਤਾ। ਇਸ ਲੈਂਡਰ ਦੁਆਰਾ ਮੰਗਲ ਦੀ ਮਿੱਟੀ ਦੀ ਜਾਂਚ ਦੇ ਆਧਾਰ ਤੇ ਨਾਸਾ ਨੇ ਗ੍ਰਹਿ ਤੇ ਪਾਣੀ ਦੀ ਮੌਜੂਦਗੀ ਦਾ ਐਲਾਨ ਕੀਤਾ ਸੀ। ਨਾਸਾ ਨੇ ਅਧਿਕਾਰੀ ਤੌਰ ਤੇ ਮਈ 2010 ਵਿੱਚ ਇਸ ਮਿਸ਼ਨ ਨੂੰ ਬੰਦ ਕਰ ਦਿੱਤਾ ਸੀ। ਅੱਜ ਦੇ ਇਤਿਹਾਸ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਧੰਨਵਾਦ।